ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਚੱਲੇ ਹਾਂ ਜੀ ਜੈਪੁਰ Rajasthan. ਆਪਾਂ ਉੱਥੇ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਘੁਮਾਵਾਂਗੇ। ਆਪਾਂ ਪਹੁੰਚ ਗਏ ਅ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਟਿਆਲੇ ਪਹੁੰਚ ਗਏ ਆਪਾਂ। ਅ, ਫਤਿਹਗੜ੍ਹ ਸਾਹਿਬ ਹਨੇਰਾ ਸੀ ਉਦੋਂ, ਵੀਡੀਓ ਸਟਾਰਟ ਨਹੀਂ ਹੋਈ, ਆਪਾਂ ਮੱਥਾ ਟੇਕ ਕੇ ਨਿਕਲਿਆ ਸੀ ਤੇ ਆਪਣੇ ਉੱਥੇ ਤੋਂ ਪੰਜ ਸੌ ਸੱਠ ਕਿਲੋਮੀਟਰ ਦਿਖਾ ਰਿਹਾ। ਦੇਖਦੇ ਹਾਂ ਅੱਜ ਆਪਾਂ ਇਹ ਅ, ਸਫ਼ਰ ਤੈਅ ਕਰ ਸਕਦੇ ਹਾਂ।
ਭੇਵੇ ਨੂੰ ਹੋ ਕੇ ਆਏ ਆ, ਭੇਵਾ ਪਟਿਆਲਾ ਹਨਾ, ਪਟਿਆਲਾ ਤੋਂ ਭੇਵਾ, ਭੇਵੇ ਤੋਂ ਦੇਵੀਗੜ੍ਹ ਵਾਲਾ ਮ- ਨਾ ਭੇਵੇ ਤੋਂ ਆਪਣਾ ਇਹ ਰੋਡ ਪੈਂਦਾ ਕੈਂਥਲ, ਕੈਂਥਲ ਤੋਂ ਆਪਾਂ ਜਾਣਾ ਅੱਗੇ ਜੀਂਦ, ਜੀਂਦ ਨੂੰ ਹੁੰਦੇ ਹੋਏ ਜਾਣਾ ਆਪਾਂ ਨੇ, ਉਰੇ ਤੋਂ ਜੈਪੁਰ ਪਹੁੰਚਣਾ ਆਪਾਂ ਨੇ, ਠੀਕ ਹੈ ਨਾ। ਆਪਾਂ ਤੁਹਾਨੂੰ ਦੱਸਾਂਗੇ ਤੁਸੀਂ ਕਿੰਨੇ ਘੱਟ ਖਰਚੇ ਜਾ ਸਕਦੇ ਆ ਤੇ ਤੁਸੀਂ ਮਤਲਬ ਕਿਹੜਾ ਰੋਡ ਤੁਹਾਨੂੰ ਸਭ ਤੋਂ ਬੈਸਟ ਰਹੂਗਾ। ਜਿਹੜਾ ਜਿਹੜਾ ਰੋਡ ਅੱਗੇ ਆਪਾਂ ਜਾਵਾਂਗੇ ਆਪਾਂ ਦੱਸਾਂਗੇ ਪੰਜਾਬ ਤੋਂ, ਹੈ ਨਾ। ਕਈ ਵਾਰ YouTube ਤੇ ਕੋਈ ਵੀਡੀਓ ਨਹੀਂ ਆਉਂਦੀ ਵੀ ਪੰਜਾਬ ਤੋਂ ਕਿਹੜਾ ਰੋਡ ਜਾਣਾ ਚਾਹੀਦਾ। ਆਪਾਂ ਬਾਈਕ ਤੇ ਚੱਲੇ ਆ, ਆਪਾਂ ਦੱਸਾਂਗੇ ਵੀ ਗੱਡੀ ਵਾਸਤੇ ਵੀ ਇਹ ਰੋਡ ਸੈੱਟ ਹੈ ਜਾਂ ਨਹੀਂ, ਜਾਂ ਬਾਈਕ ਵਾਸਤੇ ਕਿੰਨਾ ਕੁ ਰੋਡ ਵਧੀਆ ਇਹ ਸਾਰਾ ਦੱਸਾਂਗੇ ਆਪਾਂ। ਚੱਲਦੇ ਹਾਂ ਆਪਾਂ, ਵਧੀਆ ਵਧੀਆ ਚੀਜ਼ਾਂ ਤੁਹਾਨੂੰ ਦਿਖਾਵਾਂਗੇ। ਸਾਡੇ ਪੇਜ ਨਾਲ ਜੁੜੇ ਰਹੋ, ਸਾਡੇ YouTube channel ਨਾਲ। ਜੀਂਦ ਨੂੰ ਜਾ ਰਹੇ ਤੇ ਰਸਤੇ 'ਚ ਨਾ ਖੇਤਾਂ ਦੇ ਵਿੱਚ ਆਹ ਪਤਾ ਨਹੀਂ ਕੀ ਦਾ, ਇਹ ਘੋੜਿਆਂ ਜਿਹੇ ਵਰਗੇ ਆ, ਇਹ ਘੋੜਿਆਂ ਜਿਹੇ ਵਰਗੀ ਸ਼ਕਲ ਹੈ ਇਹਨਾਂ ਦੀ, ਸਿੰਗ ਜੇ ਇਹਨਾਂ ਦੇ, ਸਿੰਗ ਵੀ ਇਹਨਾਂ ਦੇ। ਆ ਫਿਰ ਰਹੇ ਆ, ਇਹ ਤਾਂ ਫਸਲਾਂ ਦਾ ਨੁਕਸਾਨ ਬਹੁਤ ਕਰਦੇ ਹੋਣੇ ਇੱਧਰ। ਪ੍ਰਸ਼ਾਦਾ ਪਾਣੀ ਛਕ ਲਿਆ ਤੇ ਆਪਾਂ ਨਾ ਇੱਧਰ ਨੂੰ ਜਾਂਦਾ ਹਿਸਾਰ ਨੂੰ ਰਸਤਾ ਹਨਾ। ਘਰ ਤੋਂ ਆਪਾਂ ਪਰੌਂਠੇ ਲੈ ਕੇ ਆਏ ਤੇ ਤੇ ਪਹਿਲਾਂ ਦੋ ਦੋ ਸਵੇਰੇ ਖਾ ਲਏ ਤੇ ਤਿੰਨ ਹੁਣ ਖਾ ਲਏ ਆਪਾਂ ਚਾਹ ਨਾਲ, ਚਾਹ ਦੀ ਥਰਮੋਸ ਭਰਾ ਕੇ ਲਿਆਏ ਤੇ, ਠੀਕ ਆ। ਆ ਜਾਂਦਾ ਹਿਸਾਰ ਨੂੰ ਰਸਤਾ। ਆਪਾਂ ਨੇ ਤੁਸੀਂ ਕੀ ਕਰਨਾ, ਮਤਲਬ ਆਹ ਹੈਗਾ ਆਪਣਾ ਪਿੱਛੇ ਤੋਂ ਆਏ ਆਪਾਂ, ਇਹ ਹੈਗਾ ਰੋਹਤਕ, ਰੋਹਤਕ ਵਾਲਾ ਬਾਈਪਾਸ ਹੈ, ਬਾਈਪਾਸ ਤੋਂ ਸਿੱਧਾ ਹਿਸਾਰ ਨੂੰ ਮੁੜ ਜਾਂਦੇ ਆਪਾਂ। ਇਹਦੇ ਨਾਲ ਕੀ ਹੁੰਦਾ ਜੀ, ਪਿੱਛੇ ਜਿਵੇਂ ਜੀਂਦ ਤੋਂ ਰੋਹਤਕ ਨੂੰ ਜਾਂਦੇ ਆ, ਜੀਂਦ ਤੋਂ ਰੋਹਤਕ ਰੋਡ ਜਾਣਾ, ਉਸ ਤੋਂ ਬਾਅਦ ਰੋਹਤਕ ਵੜਨ ਤੋਂ ਪਹਿਲਾਂ ਹੀ ਹਿਸਾਰ ਰੋਡ ਫੜ ਲੈਣਾ ਆਪਾਂ ਨੇ, ਠੀਕ ਆ। ਅੱਗੇ ਜਾ ਕੇ ਜਿੱਥੋਂ ਵੀ ਅ, ਮੁੜਾਂਗੇ ਆਪਾਂ ਉੱਥੋਂ ਅਪਡੇਟ ਦਵਾਂਗੇ, ਠੀਕ ਹੈ। ਇਹ ਰੋਡ ਮਤਲਬ ਅ, ਪਿੱਛੇ ਵਾਲਾ ਜਿਹੜਾ ਭੇਵੇ ਵਾਲਾ ਰੋਡ ਤਾਂ ਉਹਦਾ ਖਰਾਬ ਏ ਤਾਂ ਮਤਲਬ ਜੀਂਦ ਤੱਕ ਠੀਕ ਠੀਕ ਹੈ ਤਾਂ ਮਤਲਬ ਉੱਥੇ ਦਾ ਮੋਟਰਸਾਈਕਲ ਚਾਲੀ ਪੰਤਾਲੀ ਦੀ ਸਪੀਡ ਤੇ ਆਇਆ ਹਨਾ, ਤੀਹ ਪੈਂਤੀ ਚਾਲੀ ਪੈਂਤੀ ਚਾਲੀ ਪੰਤਾਲੀ। ਤੇ ਇਸ ਤੋਂ ਬਾਅਦ ਜਿਹੜਾ ਮੈਂ ਆ ਰੋਹਤਕ ਰੋ- ਰੋਡ ਹੈ ਆਪਣੇ ਬਾਈਪਾਸ ਹੈ, ਹਿਸਾਰ ਰੋਡ ਹੈ, ਇਹ ਨ- ਇਹ ਇੱਕ ਨੰਬਰ ਟੌਪ ਹੈ। ਰੋਹਤਕ ਤੋਂ ਥੋੜਾ ਜਿਹਾ ਪਿੱਛੇ ਤੋਂ ਐਨ ਵਧੀਆ ਰਸਤਾ ਆ ਰਿਹਾ ਜੀਂਦ ਤੋਂ, ਜਿਵੇਂ ਜੀਂਦ ਤੋਂ ਜਦ ਆਪਾਂ ਬਾਈਪਾਸ ਚੜ੍ਹਿਆ ਰੋਹਤਕ ਵਾਲਾ ਤਾਂ ਐ ਇੱਕ ਨੰਬਰ ਰਸਤਾ ਆ ਰਿਹਾ। ਇਹ ਇਹ ਰਸਤਾ ਠੀਕ ਆ। ਅੱਗੇ ਜਾ ਕੇ ਆਪਾਂ ਹੁਣ ਦੇਖ ਸਾਹਮਣੇ ਜਿਹੜਾ ਤੁਸੀਂ ਆਹ ਰੋਡ ਦੇਖ ਰਹੇ ਹੋ, ਆਹ ਆਪਾਂ ਜਿਵੇਂ ਹਿਸਾਰ ਨੂੰ ਕਹਿੰਦੇ ਸੀ, ਹਿਸਾਰ ਨੂੰ ਨਾ ਅੱਗੇ ਅੰਬਾਲਾ ਰੋਡ ਵੱਜਦਾ। ਇਹ ਅੰਬਾਲਾ ਰੋਡ ਮਤਲਬ ਇਹ ਨਾ ਜਦ ਆਪਾਂ ਅ, ਮੁੜਦੇ ਆ ਇੱਧਰ ਨੂੰ ਨਾਰ ਨਾਰ ਨੌਲਕਨੀ ਨੂੰ, ਤਾਂ ਉੱਥੇ ਆਪਾਂ ਉੱਥੇ ਪੁੱਛਿਆ ਸੀ ਜਿੱਥੇ ਆਪਣੇ ਪਰਚੀ ਕੱਟਦੀ ਹੁੰਦੀ ਆ ਟੂਲ ਤੇ, ਉਹ ਕਹਿੰਦੇ ਵੀ ਇਹ ਰੋਡ ਤੇ ਮੋਟਰਸਾਈਕਲ ਚੜ੍ਹ ਨਹੀਂ ਸਕਦੇ, ਵੀ ਇਹਦੇ ਚਲਾਨ ਹੁੰਦੇ ਆ, ਇਹ ਰੋਡ ਮੋਟਰਸਾਈਕਲਾਂ ਵਾਸਤੇ ਨਹੀਂ ਹੈਗਾ, ਬੜੀ ਵਹੀਕਲਾਂ ਵਾਸਤੇ ਆ। ਉਹਦੇ ਨਾਲ ਇਹ ਬਿਲਕੁਲ ਇਹ ਆ ਥੋੜਾ ਜਿਹਾ ਸੌ ਮੀਟਰ ਤੇ ਮਤਲਬ ਇੱਧਰ ਸਾਈਡ ਤੇ ਨਾਲ ਨਾਲ ਸੜਕ ਜਾਂਦੀ ਆ ਇਹ ਹਨਾ।
ਇਹ ਆ ਜਾਂਦੀ ਆ ਨਾਲ ਨਾਲ, ਇਹ ਇਹ ਇੱਧਰ ਆ ਰੋਡ ਆ ਤੇ ਇੱਧਰ ਆ ਇਹ ਨਾਲ ਨਾਲ। ਆਪਾਂ ਇਹ ਇਹ ਰੋਡ ਨੂੰ ਪੈ ਗਏ ਇੱਧਰ। ਇਹ ਦਾਦਰੀ ਨੂੰ ਨਿਕਲੂਗਾ ਜਾ ਕੇ, ਦਾਦਰੀ ਰੋਡ ਆ ਇਹ, ਦਾਦਰੀ ਰੋਡ ਨੂੰ ਪੈ ਜਾਣਾ ਆਪਾਂ ਨੇ, ਠੀਕ ਆ। ਵੀ ਉਹ ਬੜੇ ਰੋਡ ਤੇ ਨਹੀਂ ਚੜਦਾ, ਕਹਿੰਦੇ ਚਲਾਨ ਹੁੰਦਾ, ਵਿੱਚ ਕਈ ਕਈ ਜਾਂਦੇ ਵੀ ਕੁਝ ਹੁੰਦਾ ਨਹੀਂ ਹੈਗਾ ਹਨਾ। ਤਾਂ ਉਹ ਆਪਾਂ ਨੂੰ ਉੱਥੇ ਜਿਹੜੇ ਪਰਚੀ ਕੱਟ ਦਿੰਦੇ ਆ ਟੂਲ ਵਾਲੇ ਨੇ ਵਾਪਸ ਮੋੜਦਾ, ਉਹ ਕਹਿੰਦਾ ਨਾ ਜਾਓ ਵੀ ਚਲਾਨ ਹੋਣਗੇ ਤੁਹਾਡੇ ਗਾਹਾਂ ਜਾ ਕੇ। ਆ ਮੇਰੇ ਪਿੱਛੇ ਜਿਵੇਂ ਤੁਸੀਂ ਦੇਖਦੇ ਨਾ ਟੋਭਾ ਇਹ ਪੂਰਾ ਹਨਾ, ਉਰੇ ਬਹੁਤ ਟੋਭੇ ਆ ਹਰੇਕ ਪਿੰਡ ਦੇ ਵਿੱਚ। ਮੈਂ ਕਿਹਾ ਬੜੇ ਬੜੇ ਟੋਭੇ ਆ ਇਹਦੇ ਵਿੱਚ। ਆਪਣੇ ਪਿੰਡ ਦੇ ਜੇ ਹੁੰਨੇ ਆਪਣੇ ਪਿੰਡਾਂ ਦੇ ਵਿੱਚ ਟੋਭੇ ਹੁੰਦੇ ਤੇ ਨਾ ਅੱਗੇ ਮੈਸਾਂ ਮੂਸਾਂ ਨਾਲ ਆਉਂਦੇ ਹੁੰਦੇ ਤੇ। ਆਹ ਸਾਰਾ ਦੇਖੋ ਬਣਿਆ ਪੱਕਾ ਬਣਿਆ ਵਾ ਥੱਲੇ ਰਸਤਾ ਆਹ ਸਾਰਾ। ਆਹ ਥੱਲੇ ਟੋਭੇ 'ਚ ਜਾਣ ਨੂੰ ਮੈਸਾਂ ਮੂਸਾਂ ਨੂੰ, ਉਹ ਪਰਲੇ ਪਾਸੇ ਵੀ ਆ। ਤੇ ਆਹ ਸਾਰਾ ਦੇਖੋ ਕਿੱਡਾ ਟੋਭਾ, ਮਤਲਬ ਇਹ ਰਾਜਸਥਾਨ ਦੇ ਵਿੱਚ ਇੱਕਣਾ ਟੋਭੇ ਆ ਮਤਲਬ ਹਨਾ, ਵੀ ਸਾਂਝੇ ਸਾਫ ਸੁਥਰੇ ਆ। ਦੇਖੋ ਟੋਭੇ ਦੇ ਵਿੱਚ ਕੋਈ ਦਲਦਲ ਨਹੀਂ ਹੈਗੀ। ਆ ਟੋਭਾ ਮਤਲਬ ਹਨਾ, ਇਹਦਾ ਤਾਂ ਹਜੇ ਥੋੜਾ ਜਿਹਾ ਕਾਲਸ ਪਰ ਪਾਣੀ ਹੈਗਾ, ਪਿੱਛੇ ਦਾ ਬਹੁਤ ਕਲੀਅਰ ਸਾਫ ਤੇ ਆ। ਦੇਖੋ ਐਡੇ ਐਡੇ ਆ ਪੱਕੇ ਬਣਾਏ ਵੇ ਸਾਰੇ ਮੈਸਾਂ ਮੂਸਾਂ ਥੱਲੇ ਜਾਣ ਨੂੰ ਆ, ਦੇਖੋ ਪੂਰਾ ਐਨ ਆ ਪਿੱਛੇ ਮੈਸਾਂ ਨਾਲ ਆਉਂਦੇ ਵੀ ਦੇ ਇਹ ਜੇ ਟੋਭੇ ਜਾਂ ਮੈਸਾਂ ਨਾਲ ਆਉਂਦੇ ਆ, ਪੁਰਾਣੇ ਪੰਜਾਬ ਦੀ ਯਾਦ ਆ ਜਾਂਦੀ ਹੈ ਨਾ, ਪੁਰਾਣਾ ਆਪਣਾ ਪੁਰਾਣਾ ਕਲਚਰ ਇਦਾਂ ਦਾ ਹੁੰਦਾ ਤਾ। ਇਹ ਲੋਕਾਂ ਨੇ ਆਪਣਾ ਕਲਚਰ ਫਿਰ ਵੀ ਬਹੁਤ ਬਚਾ ਕੇ ਰੱਖਿਆ ਵਾ ਹਨਾ। ਆਪਣੇ ਪੰਜਾਬ ਦਾ ਜ਼ਿਆਦਾਤਰ ਇਹ ਚੀਜ਼ਾਂ ਖਤਮ ਹੋ ਗਈਆਂ। ਆਪਾਂ ਦੇਖਦੇ ਹਾਂ ਦਲਦਲ ਬਣੀਆਂ ਪਈਆਂ ਹਨਾ, ਵੀ ਜ਼ਹਿਰ ਬਣੀ ਪਈ ਆ। ਇੱਧਰ ਬਹੁਤ ਸਾਂਭਿਆ, ਮਤਲਬ ਪਾਣੀ ਦੀ ਮਤਲਬ ਕੀਮਤ ਆ, ਪਾਣੀ ਦੀ ਕੀਮਤ ਨੂੰ ਸਮਝਦੇ ਆ ਲੋਕ ਇੱਧਰ। ਹਰਿਆਣਾ ਬਹੁਤ ਬੜਾ। ਇੱਕ ਚੀਜ਼ ਮੈਂ ਹਰਿਆਣੇ 'ਚ ਹੋਰ ਦੇਖੀ ਆ ਵੀ ਜਿਵੇਂ ਆਪਣੇ ਬੰਦੇ ਕੱਖ ਲੈਣ ਜਾਂਦੇ ਆ ਨਾ ਰੇੜਿਆਂ ਤੇ, ਤੇ ਇੱਥੇ ਜਨਾਨੀਆਂ ਨਾਲ ਜਾਂਦੀਆਂ। ਮੈਂ ਬਹੁਤ ਮੈਂ ਕਹਿੰਦਾ ਵੀ ਜੇ ਘੱਟੋ ਘੱਟ ਵੀ ਤੀਹ ਚਾਲੀ ਰੇੜੇ ਟੱਕਰ ਗਏ ਹੋਣੇ ਆ, ਉਹਦੇ ਵਿੱਚ ਵੀਹ ਰੇੜਿਆਂ ਤੇ ਮਤਲਬ ਲੇਡੀਜ਼ ਨਾਲ ਜਾਂਦੀਆਂ, ਜਾਂ ਕਈ ਲੇਡੀਜ਼ ਜਾਂਦੀਆਂ ਆਪਣੇ ਜਵਾਕਾਂ ਨੂੰ ਲੈ ਕੇ ਹਨਾ, ਜਾਂ ਦੋ ਲੇਡੀਜ਼ ਹੁੰਦੀਆਂ ਤਾਂ ਐ ਜਾਂਦੀਆਂ, ਮਤਲਬ ਵੀ ਜਨਾਨੀਆਂ ਬਰਾਬਰ ਕੰਮ ਕਰਦੀਆਂ ਬੰਦਿਆਂ ਦੇ। ਇੱਧਰ ਖੇਤੀ ਆ ਜਿਹੜੀ, ਸਰੋਂ ਦੇਖੋ ਕਿੰਨੀ ਆ ਹਨਾ। ਆ ਸਰੋਂ ਹੀ ਸਰੋਂ, ਸਾਨੂੰ ਘੱਟੋ ਘੱਟ ਡੇਢ ਦੋ ਕਿਲੋਮੀਟਰ ਹੋ ਗਏ ਲਗਾਤਾਰ ਆਉਂਦਿਆਂ ਨੂੰ, ਸਰੋਂ ਹੀ ਸਰੋਂ ਆ, ਪਰਲੀ ਸਾਰ ਵੀ ਸਰੋਂ ਆ। ਇੱਧਰ ਪਹਾੜ ਵੀ ਆ ਦੇਖੋ। ਤਿੰਨ ਸੌ ਵੀਹ ਪੱਚੀ ਕਿਲੋਮੀਟਰ ਆਪਾਂ ਤੈਅ ਕਰਤਾ ਹੁਣ ਤੱਕ। ਆਪਾਂ ਨੂੰ ਲੱਗੇ ਨੌ ਦਸ ਘੰਟੇ ਲੱਗੇ, ਨੌ ਕੁ ਘੰਟੇ ਲੱਗੇ, ਘੰਟਾ ਡੇਢ ਘੰਟਾ ਤਾਂ ਵਿੱਚੇ ਹੋ ਗਿਆ। ਰਸਤਾ ਬਹੁਤ ਖਰਾਬ ਤਾ। ਦੇਖੋ ਕਿੰਨੀ ਸਰੋਂ ਦੀ ਖੇਤੀ ਆ ਸਾਰੀ। ਜਾਂ ਨਾ ਕਿਸੇ ਨੂੰ ਰਸਤਾ ਪੁੱਛਦੇ ਆ ਇੱਧਰ ਹੈਰਾਨ ਹੋਣ ਲੱਗ ਜਾਂਦੇ ਆ, ਜਾਂ ਕਹਿੰਦੇ ਆ ਵੀ ਰਾਜਸਥਾਨ ਜਾਣਾ ਜੈਪੁਰ ਹਨਾ। ਜੈਪੁਰ ਤਾਂ ਇੰਨਾ ਇੰਨਾ ਨਹੀਂ ਸਮਝਦੇ ਹੈਗੇ, ਜਦ ਜੈਪੁਰ ਰਾਜਸਥਾਨ ਕਹਿੰਦੇ ਆ ਹੈਰਾਨ ਹੋਣ ਲੱਗ ਜਾਂਦੇ ਆ ਵੀ ਇੰਨੀ ਦੂਰ ਆ, ਇੰਨੀ ਬਾਟਾ ਸੀ। ਜਾਂ ਦੱਸਦੇ ਆ ਵੀ ਤਿੰਨ ਸੌ ਕਿਲੋਮੀਟਰ ਤਾਂ ਕੱਢ ਵੀ ਦਿੱਤਾ। ਉਹ ਕਹਿੰਦੇ ਬਾਈ ਤਕੜੇ ਆ ਤੁਸੀਂ। ਮੋਟਰਸਾਈਕਲ ਦੇ ਮਤਲਬ ਥਕਾਵਟ ਜਮਾ ਹੀ ਨਹੀਂ ਹੋਈ ਹੈਗੀ। ਮੋਟਰਸਾਈਕਲ ਤੀਹ ਪੈਂਤੀ ਚਾਲੀ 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 ਪੰਤਾਲੀ ਦੀ ਸਪੀਡ ਤੇ ਆ। ਜਿਵੇਂ ਹੁਣ ਆ ਮੇਨ ਰੋਡ ਆ ਗਿਆ, ਬੜਾ ਮੇਨ ਰੋਡ ਆ ਗਿਆ, ਇੱਥੇ ਜਾਂਦਾ ਸੱਠ ਦੀ ਸਪੀਡ ਤੇ, ਸੱਠ ਪੈਂਹਠ ਤੇ ਚਲੇ ਜਾਂਦਾ ਹਨਾ। ਯਾਨੀ ਕਿ ਪਚਵੰਜਾ ਸੱਠ ਤੇ ਹੀ ਰੱਖਣ ਦੀ ਕੋਸ਼ਿਸ਼ ਕਰਦੇ ਆ। ਜਾਂ ਨਾ ਬਾਟ ਪਿੱਛੇ ਘੱਟ ਤੈਅ ਹੁੰਦੀ ਆ, ਫਿਰ ਉਹ ਕਵਰਿੰਗ ਕਰ ਲੈਂਦੇ ਆ, ਐਵਰੇਜ ਹੀ ਨਿਕਲ ਆਉਂਦੀ ਆ ਫਿਰ ਸਾਰੀ ਹਨਾ। ਵੀ ਉਹ ਪਿੱਛੇ ਨਾ ਪਿੰਡ ਜਿਹੇ ਆ, ਕਸਬੇ ਜਿਹੇ ਆਉਂਦੇ ਆ, ਉੱਥੇ ਸਿੰਗਲ ਜਿਹੇ ਰੋਡ ਆ ਜਾਂਦੇ, ਜਿਵੇਂ ਆਪਣੇ ਆਪਣੇ ਪੱਥਰ ਦੀਆਂ ਨੀ ਟਾਈਲਾਂ ਲੱਗੀਆਂ ਹੁੰਦੀਆਂ, ਉਹ ਚੀਜ਼ ਰੋਡ ਆ ਜਾਂਦੇ ਉਹਨਾਂ 'ਤੇ ਮੋਟਰਸਾਈਕਲ ਫਿਰ ਇੰਨਾ ਤੇਜ਼ ਨਹੀਂ ਚੱਲਦਾ। ਇੱਕ ਤਾਂ ਸਿੰਗਲ ਜਿਹੇ ਰੋਡ ਹੈ, ਫਿਰ ਵਿੱਚ ਸ਼ਹਿਰ ਆਵਾ ਉਹ ਹੁੰਦੀ ਆ, ਆਵਾਜਾਈ ਹੁੰਦੀ ਆ, ਤਾਂ ਸਫ਼ਰ ਥੋੜ੍ਹਾ ਜਿਹਾ ਘੱਟ ਤੈਅ ਹੁੰਦਾ। ਜਿਹੜੀਆਂ ਗੱਡੀਆਂ ਗੁੱਡੀਆਂ ਉਹ ਤਾਂ ਜਿਹੜਾ ਮੇਨ ਹਾਈਵੇ ਤੁਹਾਨੂੰ ਦੱਸਿਆ ਤਾਂ ਆਪਾਂ ਪਹਿਲਾਂ, ਜਿਹਦੇ 'ਤੇ ਮੋਟਰਸਾਈਕਲ ਚੜ੍ਹਨ ਨਹੀਂ ਦਿੰਦੇ, ਉੱਧਰ ਰਿਸਕ ਹੈ, ਕਹਿੰਦੇ ਚਲਾਨ ਹੋ ਜਾਂਦਾ। ਵਿੱਚ ਕਹੀ ਜਾਂਦੇ ਵੀ ਕੋਈ ਚੱਕਰ ਨਹੀਂ ਹੈਗਾ, ਪਰ ਆਪਾਂ ਕਹਿੰਦੇ ਵੀ ਰਿਸਕ ਨਹੀਂ ਲੈਣਾ ਹੈਗਾ। ਆਹ ਹੁਣ ਰੋਡ ਵਧੀਆ ਆ ਗਿਆ ਇਹਦੇ ਪਰ, ਹੁਣ ਖਿੱਚਦੇ ਆ ਸਫ਼ਰ ਨੂੰ ਸੋਹਣਾ। ਉਰੇ ਤੇ ਨਾਰ ਨੋਲ ਇੱਕ ਤਾਂ ਉਹ ਭਲੇ ਜੇ ਨਾ ਉਹ ਆ ਨਾ ਮੂੰਹ ਤੇ ਨਹੀਂ ਚੜਦੇ ਹੈਗੇ। ਦਾਦਰੀ ਆਪਾਂ ਛੱਡਿਆ ਪਿੱਛੇ, ਦਾਦਰੀ ਤੋਂ ਇੱਧਰ ਆ ਗਏ, ਅੱਗੇ ਆ ਗਏ ਆਪਾਂ। ਹੁਣ ਹੁਣ ਛਿਆਹਠ ਕਿਲੋਮੀਟਰ ਰਹਿ ਗਿਆ, ਫੇਰ ਆਪਾਂ ਅੱਗੇ ਤੇ ਦੇਖਦੇ ਕਿੱਧਰ ਨੂੰ ਮੁੜਨਾ। ਸ਼ਿਵ ਜੀ ਦੀ ਮੂਰਤੀ ਦੇਖੋ ਕਿੰਨੀ ਸੋਹਣੀ ਆ, ਦੇਖੋ ਕਿੰਨੀ ਸੋਹਣੀ ਆ। ਇਹ ਰੰਗ ਹੋਰ ਨਾ ਗੋਲਡਨ ਜਿਹੀ ਆ। ਆ ਰੋਡ ਦੇ ਉੱਪਰੇ ਬਣੀ ਆ ਪਰੇ। ਆ ਰੋਡ ਹੁਣ ਵਧੀਆ ਆ ਗਿਆ, ਪਹਿਲਾਂ ਤਾਂ ਇੱਧਰ ਰੋਡ ਜਮਾਂ ਹੀ ਗੰਦਾ ਤਾ। ਸਰੋਂ ਬਾਈ ਇੰਨੀ ਆ ਨਾ, ਮੈਂ ਕਹਿੰਦਾ ਸਾਨੂੰ ਘੱਟੋ ਘੱਟ ਵੀ ਸੌ ਕਿਲੋਮੀਟਰ ਚੱਲਦੇ ਨੂੰ ਹੋ ਗਏ। ਸਰੋਂ ਹੀ ਸਰੋਂ, ਸਰੋਂ ਹੀ ਸਰੋਂ, ਸਰੋਂ ਬਹੁਤ ਆ ਉਰੇ। ਆ ਸਾਰਾ ਰੋਡ ਗੰਦਾ ਆ, ਰੋਡ ਬਣ ਰਿਹਾ ਸਾਰਾ ਇਹ। ਉਹ ਪਿੱਛੇ ਪਹਾੜ ਜੇ ਵੀ ਦਿਖਦੇ ਆ। ਟਾਈਮ ਹੋ ਗਿਆ ਪੌਣੇ ਪੰਜ ਵਜੇ ਦਾ ਤੇ ਆਪਾਂ ਤਕਰੀਬਨ ਸਾਢੇ ਤਿੰਨ ਸੌ ਕਿਲੋਮੀਟਰ ਤੋਂ ਉੱਪਰ ਕੱਢਤਾ ਆਪਾਂ ਨੇ। ਸਾਢੇ ਤਿੰਨ ਸੌ ਤੋਂ ਵੀ ਕਿੰਨਾ ਹੋ ਗਿਆ ਤੇਰਾ? ਤਿੰਨ ਸੌ ਇਕਹੱਤਰ, ਦਸ ਕਿਲੋਮੀਟਰ ਪਹਿਲਾਂ ਤਿੰਨ ਸੌ ਪਚਾਸੀ, ਤਿੰਨ ਸੌ ਅੱਸੀ ਪਚਾਸੀ ਕਿਲੋਮੀਟਰ ਕੱਢਤਾ। ਇੱਕ ਸੌ ਚੁਰਾਸੀ ਕਿਲੋਮੀਟਰ ਹੋਰ ਰਹਿ ਗਿਆ ਹਜੇ ਆਪਣਾ ਜੈਪੁਰ। ਦੇਖਦੇ ਆ ਨਿਕਲ ਸਕਦਾ ਨਹੀਂ ਕਿਤੇ ਰਸਤੇ 'ਚ ਸਟੇ ਕਰਾਂਗੇ ਫਿਰ ਕਿਤੇ, ਦੇਖਦੇ ਆ ਕਿੱਥੇ ਤੱਕ ਖਿੱਚ ਹੁੰਦਾ ਮੋਟਰਸਾਈਕਲ। ਰੋਡ ਬਹੁਤ ਖਰਾਬ ਤਾਂ ਤਾਂ ਕਰਕੇ ਥੋੜਾ ਟਾਈਮ ਲੱਗ ਗਿਆ, ਨਹੀਂ ਤਾਂ ਬਹੁਤ ਕਲੋਜ਼ ਹੋ ਜਾਣਾ ਦਾ ਕੰਮ। ਆਹ ਲਓ ਜੀ, ਇੱਕ ਨਾ ਲੱਗਦਾ ਪਾਣੀ ਫੁਆਰਿਆਂ ਨਾਲ, ਦੇਖ ਲਓ ਲੈ, ਉਹ ਸਾਰੇ ਕਿਤੇ ਫੁਆਰੇ ਫੁਆਰੇ ਲੱਗੇ ਹੋਏ ਆ, ਫੁਆਰੇ ਵਿਛਾਏ ਨੇ, ਫੁਆਰਿਆਂ ਨਾਲ ਪਾਣੀ ਲੱਗਦਾ ਸਾਰਾ ਇਹ। ਨਰਨੌਲ ਤੋਂ ਜਿਵੇਂ ਬਾਈਪਾਸ ਚੜ੍ਹਦੇ ਆ, ਇਹ ਰੋਡ ਉਹੀ ਮਿਲ ਜਾਂਦਾ ਅੱਗੇ ਆ ਕੇ, ਸਿੱਧਾ ਜੈਪੁਰ ਆ, ਫਿਰ ਕਿਤੇ ਨਹੀਂ ਤੁਸੀਂ ਰੁਕਣਾ ਹੈਗਾ। ਇੱਕ ਸੌ ਪੰਦਰਾਂ ਕਿਲੋਮੀਟਰ ਹੈਗਾ, ਛੇ ਵੱਜ ਗਏ ਆਪਾਂ ਨੂੰ।
ਲਓ ਜੀ, ਆਪਾਂ ਪਹੁੰਚ ਗਏ ਟਰਾਂਸਪੋਰਟ ਨਗਰ ਗੁਰਦੁਆਰਾ ਸਾਹਿਬ ਵਿੱਚ। ਇਹ ਨਾ ਹੈਗਾ ਜਿਵੇਂ ਜੈਪੁਰ ਤੁਸੀਂ ਵੜੂਗੇ, ਵੜਦੀ ਸਾਰੇ ਦੋ ਪੁਲ ਆਉਣਗੇ। ਪੁਲ ਚੜ੍ਹਨ ਤੋਂ ਪਹਿਲਾਂ ਹੀ ਸੱਜੇ ਹੱਥ ਪਹਿਲਾਂ ਪੁਲ ਚੜ੍ਹਨਾ ਆਪਾਂ ਨੇ। ਸੱਜੇ ਹੱਥ ਪਹਿਲਾਂ ਪੁਲ ਚੜ੍ਹਦੀ ਸਾਰ ਜਦੋਂ ਤੁਸੀਂ ਪੁਲ ਉਤਰੋਗੇ, ਉਤਰਦੀ ਸਾਰੇ ਗੁਰਦੁਆਰਾ ਸਾਹਿਬ ਖੱਬੇ ਹੱਥ ਹੈ। ਇਹ ਹੈਗਾ ਆਪਣਾ ਆਜ਼ਾਦ ਨਗਰ। ਆਜ਼ਾਦ ਨਗਰ ਜਿਹਨੂੰ ਗੁਰਦੁਆਰਾ ਸਾਹਿਬ ਜਿਹਨੂੰ ਮਰਜ਼ੀ ਪੁੱਛ ਲਿਓ। ਇੱਥੇ ਰਹਿਣ ਦਾ ਪ੍ਰਬੰਧ ਵੀ ਆ ਅਤੇ ਲੰਗਰ ਪ੍ਰਸ਼ਾਦਾ ਵੀ ਛਕਾਇਆ ਜਾਂਦਾ ਹੈ ਨਾ। ਫਿਰ ਤੁਸੀਂ ਉਰੇ ਆ ਕੇ, ਅਸੀਂ ਉਰੇ ਆ ਕੇ ਕਮਰਾ ਲੈ ਲਿਆ। ਅਸੀਂ ਸਵਾ ਅੱਠ ਵਜੇ ਪਹੁੰਚ ਗਏ ਅਤੇ ਅਸੀਂ ਤੁਰੇ ਤੇ ਆਪਣੇ ਪਿੰਡ ਤੋਂ, ਉੱਥੋਂ ਹੈਗਾ ਜੀ ਪੰਜ ਸੌ ਸੱਠ ਕਿਲੋਮੀਟਰ। ਪੰਜ ਸੌ ਸੱਠ ਕਿਲੋਮੀਟਰ ਦੀ ਬਾਟ ਤੈਅ ਕਰਤੀ ਆਪਾਂ ਨੇ ਸਾਢੇ ਪੰਜ, ਪੌਣੇ ਕੁ ਛੇ ਵਜੇ ਤੋਂ ਲੈ ਕੇ ਸਵਾ ਅੱਠ ਵਜੇ ਤੱਕ। ਸਵਾ ਅੱਠ ਵਜੇ ਆਪਾਂ ਉਰੇ ਸ਼ਹਿਰ 'ਚ ਐਂਟਰ ਹੋ ਗਏ ਸੀ, ਠੀਕ ਆ। ਬਾਕੀ ਪੁੱਛਣ ਪੁਛਾਉਣ ਥੋੜ੍ਹਾ ਜਿਹਾ ਟਾਈਮ ਜਿਹਾ ਲੱਗ ਗਿਆ ਅਤੇ ਉਰੇ ਆਪਾਂ ਸਵਾ ਅੱਠ ਵਜੇ ਪਹੁੰਚ ਗਏ ਸੀ। ਅਤੇ ਆਪਾਂ ਜੈਪੁਰ ਦੇ ਵਿੱਚ ਘੁੰਮਣ ਵਾਲੀਆਂ ਬਹੁਤ ਚੀਜ਼ਾਂ। ਕਈ ਵਾਰ ਆਪਾਂ ਕੀ ਕਰਦੇ ਆ, ਜੈਪੁਰ ਰਾਜਸਥਾਨ ਆਪਾਂ ਕਹਿ ਦਿੰਦੇ ਹਾਂ ਰਾਜਸਥਾਨ ਹੈ ਨਾ, ਜੇ ਆਪਾਂ ਰਾਜਸਥਾਨ ਦਾ ਨਾਮ ਲੈਂਦੇ ਹਾਂ ਤਾਂ ਆਪਣੇ ਮਨ ਵਿੱਚ ਆਉਂਦਾ ਵੀ ਉੱਧਰ ਰੇਤਾ ਹੀ ਰੇਤਾ, ਜਿਵੇਂ ਇੱਦਾਂ ਦੀ ਚੀਜ਼ਾਂ ਹੁੰਦੀਆਂ ਨਾ। ਇੱਦਾਂ ਨਹੀਂ ਹੈਗਾ, ਜਿਹੜਾ ਰਾਜਸਥਾਨ ਆ ਬਹੁਤ ਜ਼ਿਆਦਾ ਵੱਡਾ। ਇਹਦੇ ਮੰਨ ਲਓ ਪਾਰਟ ਹੁੰਦੇ ਜਿਵੇਂ ਅਲੱਗ ਅਲੱਗ, ਮੰਨ ਲਓ ਚਾਰ ਪਾਰਟ ਹੋ ਗਏ ਹੈ ਨਾ। ਇੱਕ ਪਾਸੇ ਜੈਸਲਮੇਰ ਹੋ ਗਿਆ, ਉੱਧਰ ਊਂਠ ਵਗੈਰਾ ਹੋ ਗਏ ਅਤੇ ਉੱਧਰ ਜਿਵੇਂ ਆਪਣਾ ਗੱਡੀਆਂ ਗੁੱਡੀਆਂ ਜੀਪਾਂ ਜੂਪਾਂ ਹੈ ਨਾ, ਉਹ ਰੇਤੇ ਵਿੱਚ ਭਜਾਉਂਦੇ ਆ ਅਤੇ ਸਟੰਟ ਵਗੈਰਾ ਕਰਦੇ ਆ ਉੱਧਰ, ਅਤੇ ਬਾਰਡਰ ਪੈ ਜਾਂਦਾ ਪਾਕਿਸਤਾਨ ਦਾ। ਉਹ ਜਿਵੇਂ ਉਹ ਏਰੀਆ ਅਲੱਗ ਹੋ ਗਿਆ। ਕਈ ਚੀ ਇੱਧਰ ਝੀਲਾਂ ਵੀ ਆ, ਲੇਕਾਂ ਵੀ ਆ, ਕਈ ਕਿਲ੍ਹੇ ਆ ਇੱਧਰ ਬਹੁਤ ਤਕੜੇ ਤਕੜੇ। ਮਤਲਬ ਰਾਜਸਥਾਨ ਨੇ ਆਪਣੇ ਵਿਰਾਸਤ ਆ ਨਾ ਜਿਹੜੇ ਕਿਲੇ ਕੁਲੇ ਹਵੇਲੀਆਂ ਜੋ ਵੀ ਹੈਗੀਆਂ ਇਹਨਾਂ ਨੇ ਸਾਂਭ ਕੇ ਰੱਖੀਆਂ ਵੀਆਂ। ਤੁਹਾਨੂੰ ਦਿਖਾਵਾਂਗੇ ਬਹੁਤ ਘੁੰਮਣ ਵਾਲੀਆਂ ਚੀਜ਼ਾਂ। ਜੈਪੁਰ ਦੇ ਵਿੱਚ ਘੱਟੋ ਘੱਟ ਅੱਠ ਦਸ ਚੀਜ਼ਾਂ ਘੁੰਮਣ ਵਾਲੀਆਂ। ਇਤਿਹਾਸਿਕ ਗੁਰਦੁਆਰਾ ਸਾਹਿਬ ਹੈ ਇਹ ਵੀ, ਬਾਕੀ ਆਪਾਂ ਇਹਦਾ ਇਤਿਹਾਸ ਨਹੀਂ ਪਤਾ ਹੈਗਾ, ਬਾਕੀ ਸਵੇਰੇ ਪਤਾ ਕਰਕੇ ਜੋ ਵੀ ਅਗਲੇ ਬਲੌਗ 'ਚ ਪਾਵਾਂਗੇ ਆਪਾਂ। ਅਤੇ ਉਰੇ ਜਿਹੜੀਆਂ ਹੋਰ ਇਤਿਹਾਸਿਕ ਜਗ ਜਗ੍ਹਾਵਾਂ ਜਿਵੇਂ ਹਵਾ ਮਹਿਲ ਹੋ ਗਿਆ ਜਾਂ ਕੋਈ ਹੋਰ ਹੈ, ਬਹੁਤ ਵਧੀਆ ਵਧੀਆ ਮਤਲਬ ਉਰੇ ਨਾ ਜਿਵੇਂ ਸੋਨਾ ਰੰਗਾ ਜਾਂ ਮਤਲਬ ਜਿਹੜੀ ਆਪਣੇ ਉਰੇ ਸ਼ਹਿਰ ਦੀ ਦਿੱਖ ਹੈ, ਬਿਲਡਿੰਗ ਆ, ਜਿਵੇਂ ਜਿਵੇਂ ਹੋਟਲ ਲਾ ਲਓ, ਇਹ ਸੋਨਾ ਰੰਗਾ ਜਿਹਾ ਕਰਦੇ ਆ। ਮਤਲਬ ਜਿਵੇਂ ਇੱਧਰ ਸਾਰਾ ਹੀ ਜਿਵੇਂ ਰੇਤਾ ਹੁੰਦਾ ਉਹ ਵੀ ਸੋਨਾ ਰੰਗਾ, ਜਿਵੇਂ ਜੈਸਲਮੇਰ ਕੰਨੀ, ਜੈਸਲਮੇਰ ਕੰਨੀ ਤਾਂ ਬਹੁਤ ਜ਼ਿਆਦਾ ਸੋਨੇ ਰੰਗਾ ਸਾਰਾ ਸਿਸਟਮ ਹੈ। ਸਰਕਾਰੀ ਬਿਲਡਿੰਗਾਂ ਵੀ ਸੋਨੇ ਰੰਗੀਆਂ ਟਾਈਪ ਆ ਉੱਧਰ। ਉਹ ਤੁਹਾਨੂੰ ਸਾਰਾ ਆਪਾਂ ਦਿਖਾਵਾਂਗੇ। ਆਪਾਂ ਨੂੰ ਟਾਈਮ ਥੋੜ੍ਹਾ ਜਿਹਾ ਤਾਂ ਲੱਗ ਗਿਆ, ਨਹੀਂ ਆਪਾਂ ਬਾਟ ਹੋਰ ਜ਼ਿਆਦਾ ਕਲੀਅਰ ਹੋ ਜਾਣੀ। ਆਪਾਂ ਘੱਟੋ ਘੱਟ ਵੀ ਇਹ ਸਾਢੇ ਕੁ ਨੌ ਘੰਟੇ ਦਾ ਰਸਤਾ ਦਿਖਾਉਂਦਾ ਜਦ ਆਪਾਂ ਮੈਪ 'ਤੇ ਮੋਟਰਸਾਈਕਲ 'ਤੇ। ਤਾਂ ਕਈ ਜਗ੍ਹਾ 'ਤੇ ਨਾ ਪੱਚੀ ਤੀਹ ਕਿਲੋਮੀਟਰ ਦੀ ਸਪੀਡ 'ਤੇ ਵੀ ਆਇਆ, ਪੱਚੀ ਤੀਹ ਦੀ ਸਪੀਡ 'ਤੇ ਮੋਟਰਸਾਈਕਲ। ਅਤੇ ਰਸਤਾ ਨਾ ਵਿੱਚ ਜਿਵੇਂ ਟਾਇਲ ਨਹੀਂ ਹੁੰਦੀ ਬਜਰੀ ਵਾਲੀ, ਜਿਵੇਂ ਆਪਾਂ ਟਾਇਲ ਹੁੰਦੀ ਆਪਣੇ ਘਰਾਂ 'ਚ ਲਾਉਂਦੇ ਹਾਂ ਹੈ ਨਾ, ਸਮੈਂਟ ਜਿਹੀ ਵਾਲੀ, ਉਹ ਲੱਗੀ ਵੀ ਤੀ ਕਈ ਜਗ੍ਹਾ 'ਤੇ ਹੈ ਨਾ। ਉਹ ਫਿਰ ਮੋਟਰਸਾਈਕਲ ਇੰਨਾ ਤੇਜ਼ ਨਹੀਂ ਚੱਲਦਾ ਉਹਦੇ ਪਰ। ਅਤੇ ਵਿੱਚ ਵਿੱਚ ਰੋਡ ਬਣ ਰਿਹਾ, ਰੋਡ ਕਾਫੀ ਵਿੱਚ ਵਿੱਚ ਖਰਾਬ ਆਇਆ, ਵਿੱਚ ਵਿੱਚ ਜਾਣੀ ਕਿ ਵਧੀਆ ਵੀ ਬਹੁਤ ਆਇਆ। ਪਿੱਛੇ ਤੋਂ ਜਿਵੇਂ ਇੱਕ ਸੌ ਚੁਰਾਸੀ ਕਿਲੋਮੀਟਰ ਐਨ ਟੋਪੋ ਟਾਪ ਆਇਆ ਰੋਡ, ਤਾਂ ਹੀ ਇੰਨੀ ਜਲਦੀ ਪਹੁੰਚ ਗਏ, ਨਹੀਂ ਆਪਾਂ ਨੂੰ ਰਸਤੇ 'ਚ ਕਿਤੇ ਰੁਕਣਾ ਪੈਣਾ ਤਾ ਹੈ ਨਾ। ਅਤੇ ਆਪਾਂ ਇੱਥੇ ਗੁਰਦੁਆਰਾ ਸਾਹਿਬ ਆ, ਤੁਸੀਂ ਮਤਲਬ ਰਹਿ ਸਕਦੇ ਆ, ਕੋਈ ਤੁਹਾਨੂੰ ਦਿੱਕਤ ਵਾਲੀ ਗੱਲ ਨਹੀਂ ਹੈਗੀ ਹੈ ਨਾ। ਜਿਵੇਂ ਹੋਟਲ ਵਗੈਰਾ ਉਰੇ ਹੋਟਲ ਕਾਫੀ ਮਹਿੰਗੇ ਮਹਿੰਗੇ ਆ ਮਤਲਬ ਉਰੇ ਹੈ ਨਾ। ਅਤੇ ਉਹ ਤੁਸੀਂ ਗੁਰਦੁਆਰਾ ਸਾਹਿਬ ਵਿੱਚ ਆਪਣਾ ਸਟੇਅ ਕਰ ਸਕਦੇ ਆ ਨਾ ਤੁਹਾਡਾ। ਅਤੇ ਉਰੇ ਪਰਚੀ ਕੱਟੀ ਹੈ, ਜਿਵੇਂ ਦੋ ਸੌ ਰੁਪਏ ਦੀ ਪਰਚੀ ਕੱਟ ਦਿੰਦੇ ਆ ਨਾ, ਤਾਂ ਤੁਹਾਨੂੰ ਕਮਰਾ ਆਰਾਮ ਨਾਲ ਮਿਲ ਜਾਂਦਾ। ਉਰੇ ਥੱਲੇ ਗੱਦੇ ਲੱਗੇ ਪਏ ਆ, ਠੀਕ ਆ। ਅਤੇ ਬੈੱਡ ਵਗੈਰਾ ਵਾਲਾ ਸ਼ਾਇਦ ਵੀ ਰੂਮ ਮਿਲਦਾ ਹੋਵੇ ਮੇਰੇ ਹਿਸਾਬ ਨਾਲ। ਕਮਰੇ ਬਹੁਤ ਬਣੇ ਵੇ ਆ ਕਈ ਮਿਲਦਾ। ਅਸੀਂ ਤਾਂ ਉਹਨਾਂ ਨੂੰ ਕਮਰਾ ਕਿਹਾ ਸੀ ਵੀ ਕਮਰਾ ਦੇ ਦਿਓ, ਉਹਨਾਂ ਨੇ ਸਾਨੂੰ ਇਹ ਦੇ ਦਿੱਤਾ, ਅਸੀਂ ਲੈ ਲਿਆ ਆਪਣਾ ਚੁੱਪ ਕਰਕੇ, ਠੀਕ ਹੈ ਨਾ। ਸੌਣਾ ਹੀ ਹੁੰਦਾ ਹੈ ਨਾ। ਪ੍ਰਸ਼ਾਦਾ ਪਾਣੀ ਛਕ ਲਿਆ ਸੀ ਆਪਾਂ ਨੇ ਉਰੇ। ਅਤੇ ਉਰੇ ਜਿਹੜੀਆਂ ਜਾਂ ਹੋਰ ਘੁੰਮਣ ਵਾਲੀ ਜਗ੍ਹਾਵਾਂ ਉਰੇ ਆਪਾਂ ਬਾਕੀ ਤੁਹਾਨੂੰ ਆਪਾਂ ਸਵੇਰੇ ਦਿਖਾਵਾਂਗੇ। ਆਪਣੇ YouTube channel ਹੈ ਆਪਣਾ Uppal Punjabi Travel, ਠੀਕ ਹੈ ਜੀ। ਅਤੇ ਫੇਸਬੁੱਕ 'ਤੇ ਆਪਾਂ ਜਿਹੜਾ ਪਹਿਲਾ ਪੇਜ ਬਣਾਇਆ ਉੱਪਲ ਮਕੈਨੀਕਲ 'ਤੇ, ਆਪਾਂ ਉਹਦੇ 'ਤੇ ਪਾਵਾਂਗੇ ਹੈ ਨਾ। ਇੰਨੇ ਪੇਜ ਨਹੀਂ ਬਣਾਉਣੇ ਹੈਗੇ। YouTube 'ਤੇ ਕੋਈ ਚੱਕਰ ਪੈ ਜਾਂਦਾ, ਉਹਦੇ ਪਰ ਆਪਾਂ ਅਲੱਗ ਬਣਾਉਣਾ ਪੈਣਾ ਹੈ ਨਾ। ਉਹ ਆਪਾਂ ਅਲੱਗ ਬਣਾ ਲਿਆ you Uppal Punjabi Travel. ਅਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਸਪੋਰਟ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।